T B N ਦੇਖਣ ਵਾਲੇ ਸਮੁੱਚੇ ਦਰਸ਼ਕਾਂ ਨੂੰ ਦਵਿੰਦਰ ਸਿੰਘ ਬੈਨੀਪਾਲ ਵੱਲੋਂ ਪਿਆਰ ਅਤੇ ਸਤਿਕਾਰ ਸਹਿਤ ਸਤਿ ਸ਼੍ਰੀ ਅਕਾਲ। ਦਾ BENIPAL SHOW ਵਿੱਚ ਤੁਹਾਡਾ ਸਭਨਾਂ ਦਾ ਨਿੱਘਾ ਸਵਾਗਤ। ਜਾਖੜ ਨੇ ਕਿਸਾਨਾਂ ਨੂੰ ਲਲਕਾਰਿਆ ਅਤੇ ਮੋਦੀ ਦੇ ਨਿਸ਼ਾਨੇ ਤੇ ਰਹੇ ਵਿਰੋਧੀ। ਆਮ ਆਦਮੀ ਪਾਰਟੀ ਵੱਲੋਂ ਮੋਦੀ ਨੂੰ ਕਰਾਰਾ ਜਵਾਬ। ਰਾਜਾ ਵੜਿੰਗ ਤੇ ਬਿੱਟੂ ਨਹੀਂ ਪਾ ਸਕਣਗੇ ਵੋਟ। ਅਕਾਲੀ ਦਲ ਨੂੰ ਵੱਡਾ ਝਟਕਾ, ਸਾਬਕਾ ਮੰਤਰੀ ਅਤੇ ਡੇਰਾ ਮੁਖੀ ਦੇ ਕੁੜਮ ਨੇ ਪਾਲਾ ਬਦਲਿਆ। ਪਟਿਆਲਾ ਵਿੱਚ ਕੇਕ ਖਾਣ ਬਾਅਦ ਬੱਚੀ ਦੀ ਹੋਈ ਮੌਤ ਮਾਮਲੇ 'ਚ ਨਵਾਂ ਮੋੜ ਅਤੇ ਕੁਝ ਹੋਰ ਜਾਣਕਾਰੀਆਂ ਆਪਣੇ ਪ੍ਰੋਗਰਾਮ ਦੌਰਾਨ ਸ਼ਾਮਲ ਰਹਿਣਗੀਆਂ। ਇਹਦੇ ਤੋਂ ਪਹਿਲਾਂ ਇਹਨਾਂ ਤੇ ਵਿਸਥਾਰਤ ਗੱਲਬਾਤ ਕੀਤੀ ਜਾਵੇ, ਤੁਹਾਨੂੰ ਸਭਨਾਂ ਨੂੰ ਬੇਨਤੀ ਹੈ ਕਿ ਪਹਿਲਾਂ ਪ੍ਰੋਗਰਾਮ ਦੇਖ ਲੈਣਾ, ਸੁਣ ਲੈਣਾ ਤੇ ਜੇਕਰ ਚੰਗਾ ਲੱਗਿਆ ਫਿਰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਦੂਸਰੀ ਬੇਨਤੀ ਇਹ ਕਿ ਜੇਕਰ ਹਾਲੇ ਤੱਕ ਤੁਸੀਂ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰਕੇ ਨੋਟੀਫਿਕੇਸ਼ਨ ਵਾਲੀ ਘੰਟੀ ਜ਼ਰੂਰ ਔਨ ਕਰ ਲੈਣੀ, ਤੁਹਾਡੇ ਦਿਲੋਂ ਧੰਨਵਾਦੀ ਹੋਵਾਂਗੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕੁਝ ਸਿਆਸੀ ਖਬਰਾਂ ਦੀ। ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪਟਿਆਲਾ ਕੱਲ੍ਹ ਪਹੁੰਚੇ ਹੋਏ ਸੀ। ਲੋਕ ਸਭਾ ਚੋਣਾਂ ਤੋਂ ਪਹਿਲਾਂ ਪੰਜਾਬ ਦੇ ਵਿੱਚ ਉਹਨਾਂ ਦੀ ਇਹ ਪਲੇਠੀ ਭਾਵ ਪਹਿਲੀ ਰੈਲੀ ਸੀ। ਪ੍ਰਧਾਨ ਮੰਤਰੀ ਨੇ ਕੇਸਰੀ ਪੱਗ ਬੰਨ੍ਹਵਾਈ ਉੱਥੇ ਅਤੇ ਜਦੋਂ ਉਹਨਾਂ ਨੇ ਭਾਸ਼ਣ ਦੀ ਸ਼ੁਰੂਆਤ ਕੀਤੀ, ਉਹ ਕਹਿੰਦੇ ਮੈਂ ਬੜਾ ਖੁਸ਼ਕਿਸਮਤ ਹਾਂ, ਚੰਗੇ ਭਾਗਾਂ ਵਾਲਾ, ਮੈਂ ਗੁਰੂ ਤੇਗ ਬਹਾਦਰ ਜੀ ਅਤੇ ਕਾਲੀ ਮਾਤਾ ਦੀ ਚਰਨ ਛੋਹ ਧਰਤੀ ਤੇ ਆਇਆ, ਇਹ ਆਉਣ ਦਾ ਮੌਕਾ ਮਿਲਿਆ। ਤੇ ਇਸ ਮੰਚ ਤੇ ਪਟਿਆਲਾ ਤੋਂ ਭਾਜਪਾ ਦੀ ਉਮੀਦਵਾਰ ਪਰਨੀਤ ਕੌਰ ਦੇ ਇਲਾਵਾ ਮਾਲਵੇ ਤੋਂ ਭਾਜਪਾ ਦੇ ਤਕਰੀਬਨ ਸਾਰੇ ਲੋਕ ਸਭਾ ਦੇ ਉਮੀਦਵਾਰ ਵੀ ਮੌਜੂਦ ਸੀ। ਮੋਦੀ ਨੇ ਸਭ ਤੋਂ ਪਹਿਲਾਂ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦਾ ਨਾਮ ਲਏ ਬਗੈਰ ਉਹਨਾਂ ਤੇ ਹਮਲਾ ਬੰਨਿਆ। ਉਹ ਕਹਿੰਦੇ ਕਾਂਗਰਸ ਦੇ ਲੋਕ ਤਾਂ ਉਹ ਨੇ, ਅੱਤਵਾਦੀਆਂ ਦੇ ਮਰਨ ਤੇ ਇਹ ਅੱਥਰੂ ਵਹਾਉਂਦੇ ਨੇ। ਮੋਦੀ ਨੇ ਬਿਨਾਂ ਕੇਜਰੀਵਾਲ ਦਾ ਨਾਮ ਲਏ ਵੀ ਆਖਿਆ ਕਿ ਸੂਬਾ ਸਰਕਾਰ ਦਾ ਹੁਕਮ ਨਹੀਂ ਚੱਲਦਾ, ਪੰਜਾਬ ਦਾ ਮੁੱਖ ਮੰਤਰੀ ਤਾਂ ਇੱਕ ਕਾਗਜ਼ੀ ਮੁੱਖ ਮੰਤਰੀ ਹੈ, ਉਹਨਾਂ ਨੂੰ ਦਿੱਲੀ ਦਰਬਾਰ ਦੇ ਵਿੱਚ ਹਾਜ਼ਰੀ ਲਵਾਉਣੀ ਪੈਂਦੀ ਹੈ। ਉਹਦੇ ਨਾਲ ਹੀ ਉਹਨਾਂ ਨੇ ਆਖਿਆ ਕਿ ਇਸ ਵਕਤ ਪੰਜਾਬ ਦੇ ਲੋਕ ਫੈਸਲਾ ਕਰਨਗੇ। ਇਹ ਕਹਿੰਦੇ ਤੁਹਾਡਾ ਕੀ ਸਵਾਰ ਸਕਦੇ ਆ, ਜੇਕਰ ਤੁਸੀਂ ਚਾਹੁੰਦੇ ਹੋ ਕਿ ਪੰਜਾਬ ਤਰੱਕੀ ਕਰੇ ਤਾਂ ਤੁਸੀਂ ਮੋਦੀ ਨੂੰ, ਭਾਜਪਾ ਨੂੰ ਜਿਤਾਓ।
ਪੂਰੀ ਸਰਕਾਰ ਤਾਂ ਕਹਿੰਦੇ ਪੰਜਾਬ ਦੀ ਕਰਜ਼ੇ ਤੇ ਚੱਲ ਰਹੀ ਹੈ। ਪ੍ਰਧਾਨ ਮੰਤਰੀ ਮੋਦੀ ਨੇ ਪੰਜਾਬ ਦੇ ਵਿੱਚ ਕਾਂਗਰਸ ਅਤੇ ਆਪ ਦੇ ਵੱਲੋਂ ਵੱਖ-ਵੱਖ ਚੋਣ ਲੜਨ ਤੇ ਵੀ ਨਿਸ਼ਾਨੇ ਬੰਨੇ। ਉਹਨਾਂ ਕਿਹਾ ਕਿ ਇੱਕ ਕੱਟੜ ਭ੍ਰਿਸ਼ਟਾਚਾਰ ਪਾਰਟੀ ਹੈ ਤੇ ਦੂਸਰੀ ਉੱਨੀ ਸੌ ਚੁਰਾਸੀ ਵਿੱਚ ਸਿੱਖਾਂ ਦੀ ਨਸਲ ਕੁਸ਼ੀ ਕਰਨ ਵਾਲੀ ਪਾਰਟੀ ਹੈ। ਦਿਖਾਵੇ ਲਈ ਪੰਜਾਬ ਦੇ ਵਿੱਚ ਉਹ ਆਹਮੋ ਸਾਹਮਣਾ ਕਰ ਰਹੇ ਹੈ, ਪਰ ਹਨ ਇੱਕ ਹੀ। ਹੁਣ ਪਟਿਆਲਾ ਦੇ ਵਿੱਚ ਇਸੇ ਰੈਲੀ ਦੇ ਦੌਰਾਨ ਪ੍ਰਧਾਨ ਮੰਤਰੀ ਮੋਦੀ ਨੇ ਸ਼੍ਰੀ ਕਰਤਾਰਪੁਰ ਸਾਹਿਬ ਦਾ ਜਿਹੜਾ ਲਾਂਘਾ ਹੈ ਉਹਨੂੰ ਲੈ ਕੇ ਵੀ ਇਹ ਕ੍ਰੈਡਿਟ ਆਪਣੇ ਨਾਮ ਕੀਤਾ। ਉਹ ਕਹਿੰਦੇ ਜਦੋਂ ਬੰਗਲਾਦੇਸ਼ ਬਣਿਆ ਸੀ ਤਾਂ ਸ਼੍ਰੀ ਕਰਤਾਰਪੁਰ ਸਾਹਿਬ ਭਾਰਤ ਨੂੰ ਮਿਲ ਸਕਦਾ ਸੀ, ਪਰ ਜੇ ਮੈਂ ਹੁੰਦਾ ਤਾਂ ਮੈਂ ਇਹ ਕਰਕੇ ਵਿਖਾਉਂਦਾ। ਕਹਿੰਦੇ ਸਾਨੂੰ ਸੱਤਰ ਸਾਲ ਤੱਕ ਦੂਰਬੀਨ ਨਾਲ ਦਰਸ਼ਨ ਕਰਨੇ ਪਏ। ਪ੍ਰਧਾਨ ਮੰਤਰੀ ਨੇ ਵੀਰ ਬਾਲ ਦਿਵਸ ਦਾ ਜ਼ਿਕਰ ਕੀਤਾ ਕਿ ਮੈਂ ਸਾਹਿਬਜ਼ਾਦਿਆਂ ਨੂੰ ਕੁਰਬਾਨੀ ਉਹਨਾਂ ਦੀ ਸਮਝੀ ਅਤੇ ਇਸ ਨੂੰ ਮਨਾਉਣ ਦਾ ਫੈਸਲਾ ਕੀਤਾ। ਉਹ ਕਹਿੰਦੇ ਅੱਗੇ ਪੰਜਾਬ ਤੋਂ ਬਾਹਰ ਕੋਈ ਨਹੀਂ ਸੀ ਜਾਣਦਾ, ਹੁਣ ਤਾਮਿਲਨਾਡੂ 'ਚ, ਕੇਰਲਾ 'ਚ, ਉੜੀਸਾ 'ਚ, ਆਂਧਰਾ 'ਚ ਹਰ ਥਾਂ ਪਤਾ ਲੱਗ ਗਿਆ ਕਿ ਸਾਹਿਬਜ਼ਾਦੇ ਵੀ ਹੋਏ ਨੇ। ਫਿਰ ਉਹਨਾਂ ਨੇ ਗੱਲ ਕਾ ਦੀ ਕੀਤੀ, ਸੀ ਏ ਏ ਦੀ। ਉਹ ਕਹਿੰਦੇ ਇਹਦੇ ਤਹਿਤ ਅਫਗਾਨਿਸਤਾਨ ਤੋਂ ਆਏ ਸਿੱਖ ਭਾਈਚਾਰੇ ਨੂੰ ਨਾਗਰਿਕਤਾ ਦਿੱਤੀ। ਪ੍ਰਧਾਨ ਮੰਤਰੀ ਨੇ ਫਿਰ ਕਿਸਾਨਾਂ ਲਈ ਕੀਤੇ ਆਪਣੇ ਕੰਮ ਗਿਣਵਾਏ। ਕਹਿੰਦੇ ਐਮ ਐਸ ਪੀ ਦੇ ਵਿੱਚ ਢਾਈ ਗੁਣਾ ਵਾਧਾ ਕਰ ਦਿੱਤਾ ਹੈ, ਰਿਕਾਰਡ ਖਰੀਦ ਕੀਤੀ ਜਾ ਰਹੀ ਹੈ ਤੇ ਹਰ ਕਿਸਾਨ ਨੂੰ ਹੁਣ ਤੱਕ ਤੀਹ ਤੀਹ ਹਜ਼ਾਰ ਮਿਲ ਚੁੱਕੇ ਨੇ। ਪ੍ਰਧਾਨ ਮੰਤਰੀ ਮੋਦੀ ਨੇ ਕਿਹਾ ਕਿ ਭਾਰਤ ਗੱਠਜੋੜ, ਭਾਵ ਇੰਡੀ ਬਲਾਕ ਕਿਹਾ ਉਹਨਾਂ ਨੇ, ਇੰਡੀ ਅਲਾਇੰਸ, ਇਹਨਾਂ ਨੂੰ ਨਾ ਕੋਈ ਵਿਕਾਸ ਦੀ ਪਰਵਾਹ ਏ ਤੇ ਨਾ ਨਾ ਇਹਨਾਂ ਨੂੰ ਕੋਈ ਫਿਕਰ ਹੈ, ਨਾ ਇਹਨਾਂ ਦੀ ਨੀਤ ਤੇ ਨਾ ਇਹਨਾਂ ਦੀ ਕੋਈ ਨੀਤੀ। ਕਹਿੰਦੇ ਆਜ਼ਾਦੀ ਤੋਂ ਅਗਲੇ ਦਿਨ ਹੀ ਅਯੁੱਧਿਆ ਦੇ ਵਿੱਚ ਰਾਮ ਮੰਦਿਰ ਬਣ ਜਾਣਾ ਚਾਹੀਦਾ ਸੀ, ਪਰ ਕਾਂਗਰਸ ਨੇ ਰਾਮ ਮੰਦਿਰ ਦੀ ਉਸਾਰੀ ਨੂੰ ਰੋਕਿਆ। ਹੁਣ ਜਦੋਂ ਕਹਿੰਦੇ ਮੰਦਿਰ ਬਣ ਹੀ ਗਿਆ ਤਾਂ ਇਹ ਲੋਕ ਮੰਦਿਰ ਨੂੰ ਵੀ ਗਾਲਾਂ ਕੱਢ ਰਹੇ ਨੇ। ਭਾਵ ਇੱਥੇ ਵੀ ਧਰਮ ਦਾ ਪੱਤਾ ਉਹਨਾਂ ਨੇ ਖੇਡਣ ਤੋਂ ਗੁਰੇਜ਼ ਨਹੀਂ ਕੀਤਾ। ਉਹ ਕਹਿੰਦੇ ਦੁਨੀਆ ਭਰ ਤੋਂ ਸ਼ਰਧਾਲੂ ਅਯੁੱਧਿਆ ਪਹੁੰਚ ਰਹੇ ਨੇ ਅਤੇ ਮਹਾਰਿਸ਼ੀ ਵਾਲਮੀਕ ਦੇ ਨਾਂ ਤੇ ਬਣੇ ਹਵਾਈ ਅੱਡੇ ਤੇ ਉਹਨਾਂ ਦਾ ਸਵਾਗਤ ਕੀਤਾ ਜਾਂਦਾ ਹੈ, ਪਰ ਉਹ ਹਰ ਚੀਜ਼ ਨੂੰ ਨਫ਼ਰਤ ਕਰਦੇ ਆ ਜਿਹੜੇ ਸਾਡੇ ਵਿਸ਼ਵਾਸ ਦਾ ਆਦਰ ਕਰਦੀ ਹੋਵੇ। ਇੰਡੀ ਗੱਠਜੋੜ ਦੇ ਡੂੰਘੇ ਫਿਰਕੂ ਅਸਲ ਦੇ ਵਿੱਚ ਬੰਦੇ ਆ, ਕਹਿੰਦੇ ਇਹਨਾਂ ਦੀ ਸੋਚ ਫਿਰਕੂ ਹੈ, ਉਹ ਜਾਤੀਵਾਦੀ ਨੇ, ਉਹ ਪਰਿਵਾਰਵਾਦੀ ਨੇ ਤੇ ਉਹ ਸੱਤਾ ਲਈ ਕਿਸੇ ਨੂੰ ਵੀ ਧੋਖਾ ਦੇ ਸਕਦੇ ਹੈ। ਸਰਕਾਰ ਬਣਾਉਣ ਵਾਲੇ ਨੂੰ ਤੁਸੀਂ ਵੋਟਾਂ ਪਾਓ, ਵੋਟ ਉਹਨੂੰ ਦਿਓ ਕਹਿੰਦੇ ਜਿਹੜਾ ਪੰਜਾਬ ਨੂੰ ਵਿਕਸਿਤ ਕਰ ਸਕੇ ਤੇ ਪੰਜਾਬ ਨੂੰ ਵਿਕਸਿਤ ਕਰਨ ਦਾ ਤੁਹਾਡੇ ਨਾਲ ਵਾਅਦਾ ਕਰਦਾ ਹੋਵੇ। ਤੇ ਇਸ ਵਾਰ ਕਹਿੰਦੇ ਇੱਕ ਵਾਰ ਫਿਰ ਤੋਂ ਮੋਦੀ ਸਰਕਾਰ, ਇਹ ਲਾਜ਼ਮੀ ਹੈ। ਉਹ ਕਹਿੰਦੇ ਜੇ ਭਾਜਪਾ ਜਿੱਤੂ, ਜੇ ਮੋਦੀ ਜਿੱਤੂ ਤਾਂ ਭਾਰਤ ਮਜ਼ਬੂਤ ਹੋਏਗਾ। ਉਹਨਾਂ ਨੇ ਕਿਹਾ ਕਿ ਪ੍ਰਧਾਨ ਮੰਤਰੀ ਦੀ ਗੱਲ ਛੱਡੋ, ਮੇਰਾ ਤਾਂ ਤੁਹਾਡੇ ਨਾਲ ਖੂਨ ਦਾ ਰਿਸ਼ਤਾ ਹੈ, ਕਿਉਂਕਿ ਉਹ ਜਿੱਥੇ ਵੀ ਜਾਂਦੇ ਆ ਉੱਥੇ ਰਿਸ਼ਤਾ ਕੱਢ ਲੈਂਦੇ ਆ। ਉਹ ਕਹਿੰਦੇ ਪੰਜ ਪਿਆਰਿਆਂ ਦੇ ਵਿੱਚੋਂ ਇੱਕ ਮੇਰੇ ਜਾਮਨਗਰ ਜ਼ਿਲ੍ਹੇ ਦੇ ਦਵਾਰਕਾ ਤੋਂ ਸੀ, ਮੇਰੇ ਤੁਹਾਡੇ ਨਾਲ ਇਸ ਕਰਕੇ ਫਿਰ ਖੂਨ ਦੇ ਰਿਸ਼ਤੇ ਦੀ ਸਾਂਝ ਹੈ। ਮੋਦੀ ਨੇ ਰੈਲੀ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਪਟਿਆਲਾ ਦੇ ਨਾਲ ਵੀ ਉਹਨਾਂ ਦੀਆਂ ਬਹੁਤ ਸਾਰੀਆਂ ਯਾਦਾਂ ਜੁੜੀਆਂ ਹੋਈਆਂ ਨੇ।
ਇੱਥੇ ਮੈਨੂੰ ਦੋਸਤਾਂ ਨਾਲ ਬਾਰਾਂਦਰੀ ਗਾਰਡਨ ਜਾਣਾ ਯਾਦ ਹੈ ਜਦੋਂ ਮੈਂ ਪੰਜਾਬ ਆਉਂਦਾ ਹੁੰਦਾ ਸੀ। ਮੇਰਾ ਇਸ ਸਥਾਨ ਨਾਲ ਬਹੁਤ ਪਿਆਰ ਹੈ ਜੀ। ਇਸੇ ਰੈਲੀ ਦੇ ਵਿੱਚ ਪੰਜਾਬ ਭਾਜਪਾ ਪ੍ਰਧਾਨ ਸੁਨੀਲ ਜਾਖੜ, ਉਹਨਾਂ ਨੇ ਲੱਗਦਾ ਹੈ ਕਿ ਪੰਗਾ ਨਵਾਂ ਸਹੇੜ ਲਿਆ। ਉਹਨਾਂ ਨੇ ਕਿਸਾਨ ਆਗੂ ਨੂੰ ਲਲਕਾਰ ਦਿੱਤਾ ਹੈ, ਚੁਣੌਤੀ ਦੇ ਦਿੱਤੀ ਹੈ। ਉਹ ਕਹਿੰਦੇ ਪ੍ਰਦਰਸ਼ਨ ਕਰਨ ਤੋਂ ਚੰਗਾ ਹੈ ਉਹ ਸਾਡੇ ਨਾਲ ਮੈਦਾਨ ਵਿੱਚ ਆ ਜਾਣ, ਚੋਣਾਂ ਲੜਨ। ਇੱਕ ਵਾਰ ਕਹਿੰਦੇ ਉਹਨਾਂ ਨੇ ਇਹ ਸਵਾਦ ਵੇਖ ਲਿਆ, ਜ਼ਮਾਨਤਾਂ ਜ਼ਬਤ ਹੋਈਆਂ ਨੇ। ਜਾਖੜ ਸਾਹਿਬ ਟਿੱਪਣੀ ਕਰਨੀ ਬਣਦੀ ਹੈ ਕਿ ਬਾਕੀ ਇੰਡੀਆ 'ਚ ਤਾਂ ਪਤਾ ਨਹੀਂ ਕੀ ਹੋਣਾ ਹੈ, ਪੰਜਾਬ ਦੇ ਚੋਣ ਨਤੀਜੇ ਦੇਖਿਓ ਕਿ ਵਾਲ ਅੱਗੇ ਹੀ ਆਉਣ ਵਾਲੇ ਆ। ਜਾਖੜ ਨੇ ਕਿਹਾ ਕਿ ਅਕਾਲੀ ਦਲ ਨਾਲ ਨਾ ਗੱਠਜੋੜ ਕਰਿਆ, ਜਿਹੜਾ ਭਾਵ ਗੱਠਜੋੜ ਨਾ ਕਰਨ ਦਾ ਫੈਸਲਾ, ਇਹ ਵੀ ਪ੍ਰਧਾਨ ਮੰਤਰੀ ਮੋਦੀ ਜੀ ਤੁਹਾਡਾ ਬਹੁਤ ਵਧੀਆ। ਮੈਂ ਇੱਥੇ ਫਿਰ ਟਿੱਪਣੀ ਕਰਨੀ ਚਾਹੁੰਦਾ, ਅਸਲ ਦੇ ਵਿੱਚ ਅਕਾਲੀਆਂ ਨੇ ਦੇਖਿਆ ਕਿ ਵਿਰੋਧ ਹੋਊਗਾ, ਇਹ ਤਿਆਰ ਸੀ ਤੇ ਤਿਆਰ ਅਕਾਲੀ ਵੀ ਸੀ, ਪਰ ਆਖਰਕਾਰ ਅਕਾਲੀਆਂ ਵੱਲੋਂ ਜਵਾਬ ਦਿੱਤਾ ਗਿਆ ਹੈ। ਤੇ ਕਹਿੰਦੇ ਅਸੀਂ ਧੰਨਵਾਦੀ ਹਾਂ ਕਿ ਆਹ ਨਹੀਂ, ਅਸੀਂ ਤਾਂ ਦੋ ਹਜ਼ਾਰ ਸਤਾਈ ਦੇ ਵਿੱਚ ਆਪਣੇ ਦਮ ਤੇ ਸਰਕਾਰ ਬਣਾਉਣੀ ਹੈ। ਜਾਖੜ ਨੇ ਫਿਰ ਕਿਸਾਨਾਂ ਦੇ ਮੁੱਦੇ ਤੇ ਮੌਜੂਦਾ ਸਰਕਾਰ ਨੂੰ ਵੀ ਘੇਰਿਆ ਕਿ ਪੰਜਾਬ ਦੀ ਫਸਲ ਅਤੇ ਨਸਲ ਦੋਵੇਂ ਇਸ ਵਕਤ ਖਤਰੇ ਵਿੱਚ ਨੇ। ਪੰਜਾਬ ਦੇ ਲੋਕਾਂ ਨੂੰ ਚਿੱਟੇ ਦਾ ਖਤਰਾ ਹੈ, ਪਰ ਪੰਜਾਬ ਦੇ ਆਗੂ ਕਿੱਕਲੀ ਅਤੇ ਛੱਲੇ ਗਾ ਕੇ ਲੋਕਾਂ ਦਾ ਧਿਆਨ ਭਟਕਾ ਰਹੇ ਨੇ ਤੇ ਕਿਸਾਨ ਲੱਗਦਾ ਕਿ ਇਹਦਾ ਸਖਤ ਜਵਾਬ ਜ਼ਰੂਰ ਦੇਣਗੇ। ਜਿਹੜੀਆਂ ਗੱਲਾਂ ਜਾਖੜ ਸਾਹਿਬ ਨੇ ਉੱਥੇ ਆਖੀਆਂ ਨੇ ਕਿ ਤੁਸੀਂ ਚੋਣ ਮੈਦਾਨ ਵਿੱਚ ਆਓ, ਤੁਹਾਨੂੰ ਪਤਾ ਲੱਗੇ। ਤੇ ਫਿਰ ਜਿਹੜਾ ਕਾਗਜ਼ੀ ਮੁੱਖ ਮੰਤਰੀ ਕਹੇ ਗਏ ਪ੍ਰਧਾਨ ਮੰਤਰੀ ਮੋਦੀ ਸਾਹਿਬ, ਇਹਦਾ ਫਿਰ ਆਮ ਆਦਮੀ ਪਾਰਟੀ ਵੱਲੋਂ ਜਵਾਬ ਦਿੱਤਾ ਗਿਆ, ਪਲਟਵਾਰ ਕੀਤਾ ਗਿਆ ਕਿ ਤੁਹਾਨੂੰ ਦੱਸਦੇ ਹਾਂ ਕਿ ਕਾਗਜ਼ੀ ਮੁੱਖ ਮੰਤਰੀ ਕੌਣ ਹੁੰਦੇ ਨੇ। ਆਮ ਆਦਮੀ ਪਾਰਟੀ ਨੇ ਕਿਹਾ ਕਿ ਅਸਲ ਦੇ ਵਿੱਚ ਤੁਸੀਂ ਆਪਣੇ ਅੰਦਰ ਝਾਤ ਮਾਰੋ, ਕਿਉਂਕਿ ਤੁਹਾਡੀ ਪਾਰਟੀ ਤਾਨਾਸ਼ਾਹ ਪਾਰਟੀ ਹੈ, ਤੁਸੀਂ ਬਾਕੀਆਂ ਨੂੰ ਨਾ ਇੰਜ ਸਮਝੋ। ਆਮ ਆਦਮੀ ਪਾਰਟੀ ਦੇ ਦਫ਼ਤਰ ਤੋਂ ਇੱਕ ਬਿਆਨ ਜਾਰੀ ਕੀਤਾ ਗਿਆ ਹੈ, ਜਿਸ ਦੇ ਵਿੱਚ ਆਮ ਆਦਮੀ ਪਾਰਟੀ ਦੇ ਬੁਲਾਰੇ ਨੀਲ ਗਰਗ ਨੇ ਕਿਹਾ ਕਿ ਕਾਗਜ਼ੀ ਮੁੱਖ ਮੰਤਰੀ ਨਿਯੁਕਤ ਕਰਨਾ ਭਾਜਪਾ ਦੀ ਸ਼ੈਲੀ ਹੋਣੀ ਹੈ। ਉਹਨਾਂ ਨੇ ਕਈ ਉਦਾਹਰਨਾਂ ਦਿੱਤੀਆਂ। ਉਹ ਕਹਿੰਦੇ ਮੱਧ ਪ੍ਰਦੇਸ਼ ਦੇ ਵਿੱਚ ਤੁਸੀਂ ਸ਼ਿਵਰਾਜ ਸਿੰਘ ਚੌਹਾਨ ਦੇ ਚਿਹਰੇ ਤੇ ਚੋਣ ਲੜੀ, ਫਿਰ ਤੁਸੀਂ ਮੋਹਨ ਯਾਦਵ ਨੂੰ ਐਮਪੀ ਦਾ ਸੀਐਮ ਬਣਾਇਆ। ਇਸੇ ਤਰ੍ਹਾਂ ਝਾਰਖੰਡ ਅਤੇ ਰਾਜਸਥਾਨ ਦੇ ਵਿੱਚ ਤੁਸੀਂ ਮੁੱਖ ਮੰਤਰੀ ਦੇ ਅਹੁਦੇ ਲਈ ਵੱਖ-ਵੱਖ ਲੋਕਾਂ ਨੂੰ ਪੇਸ਼ ਕੀਤਾ, ਪਰ ਚੋਣਾਂ ਜਿੱਤ ਕੇ ਉਹਨਾਂ ਨੇ ਆਪਣਾ ਕਾਗਜ਼ੀ ਮੁੱਖ ਮੰਤਰੀ ਲੋਕਾਂ ਤੇ ਥੋਪਿਆ। ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਨੇ ਲੋਕਤੰਤਰੀ ਢੰਗ ਦੇ ਨਾਲ ਦੋ ਹਜ਼ਾਰ ਬਾਈ ਦੀਆਂ ਚੋਣਾਂ ਤੋਂ ਪਹਿਲਾਂ ਤਿੰਨ ਕਰੋੜ ਪੰਜਾਬੀਆਂ ਨੂੰ ਪੁੱਛਿਆ ਕਿ ਤੁਸੀਂ ਮੁੱਖ ਮੰਤਰੀ ਦਾ ਉਮੀਦਵਾਰ ਕਿਸ ਨੂੰ ਵੇਖਣਾ ਪਸੰਦ ਕਰਦੇ ਹੋ। ਪੰਜਾਬ ਦੇ ਲੋਕਾਂ ਨੇ ਫੋਨ ਕਾਲ ਦੇ ਜ਼ਰੀਏ, ਟੈਕਸਟ ਸੁਨੇਹਾ ਦੇ ਰਾਹੀਂ ਭਗਵੰਤ ਮਾਨ ਦੇ ਨਾਮ ਤੇ ਮੋਹਰ ਲਾਈ ਸੀ ਔਰ ਬਾਅਦ ਦੇ ਵਿੱਚ ਚੋਣਾਂ ਵੀ ਜਿੱਤੀਆਂ ਅਤੇ ਮੁੱਖ ਮੰਤਰੀ ਦਾ ਚਿਹਰਾ ਦੇਣ ਤੋਂ ਬਾਅਦ ਜਿੱਤੀਆਂ।
ਮੁੱਖ ਮੰਤਰੀ ਮਾਨ ਨੂੰ ਤਿੰਨ ਕਰੋੜ ਪੰਜਾਬੀਆਂ ਨੇ ਚੁਣਿਆ, ਇੰਨਾ ਹੀ ਨਹੀਂ, ਉਹ ਕਹਿੰਦੇ ਇਸ ਤਰ੍ਹਾਂ ਦੇ ਮੁੱਖ ਮੰਤਰੀ ਹੈ ਜਿਨ੍ਹਾਂ ਨੂੰ ਵਿਧਾਨ ਸਭਾ ਚੋਣਾਂ ਦੇ ਵਿੱਚ ਸਭ ਤੋਂ ਵੱਡਾ ਤੇ ਇਤਿਹਾਸਕ ਫਤਵਾ ਪੰਜਾਬ ਦੇ ਲੋਕਾਂ ਨੇ ਦਿੱਤਾ ਹੋਇਆ ਹੈ। ਇੱਕ ਸੌ ਸਤਾਰਾਂ ਦੇ ਵਿੱਚੋਂ ਬਾਨਵੇਂ ਵਿਧਾਇਕ ਪੰਜਾਬੀਆਂ ਨੇ ਵਿਧਾਨ ਸਭਾ ਦੇ ਵਿੱਚ ਆਮ ਆਦਮੀ ਪਾਰਟੀ ਦੇ ਭੇਜੇ ਹੈ। ਨੀਲ ਗਰਗ ਨੇ ਕਿਹਾ ਕਿ ਭਗਵੰਤ ਮਾਨ ਪੰਜਾਬ ਦੇ ਸਭ ਤੋਂ ਚਹੇਤੇ ਮੁੱਖ ਮੰਤਰੀ ਨੇ, ਉਹ ਪੰਜਾਬ ਦੀ ਤਰੱਕੀ ਲਈ ਪੂਰੀ ਲਗਨ ਨਾਲ ਇਸ ਵਕਤ ਕੰਮ ਕਰ ਰਹੇ ਹੈ ਅਤੇ ਲੋਕ ਵੀ ਉਹਨਾਂ ਦਾ ਸਾਥ ਦੇ ਰਹੇ ਨੇ। ਉਹਨਾਂ ਨੇ ਕਿਹਾ ਕਿ ਮੋਦੀ ਸਾਹਿਬ ਕੋਈ ਨਹੀਂ, ਚਾਰ ਜੂਨ ਨੂੰ ਭਗਵੰਤ ਮਾਨ ਲਈ ਪੰਜਾਬੀਆਂ ਦਾ ਪਿਆਰ ਅਤੇ ਸਮਰਥਨ ਤੁਹਾਡੇ ਸਾਹਮਣੇ ਆ ਜਾਏਗਾ। ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਮਾਨ ਚੰਗੇ ਸਰਕਾਰੀ ਸਕੂਲ, ਆਮ ਆਦਮੀ ਕਲੀਨਿਕ ਬਣਾ ਕੇ ਪੰਜਾਬ ਵਿੱਚ ਸਰਕਾਰੀ ਸਿੱਖਿਆ ਪ੍ਰਣਾਲੀ ਨੂੰ ਵੀ ਉੱਚਾ ਚੁੱਕ ਰਹੇ ਨੇ। ਲੋਕਾਂ ਨੂੰ ਮੁਫਤ ਬਿਜਲੀ ਦੇਣ ਲਈ ਉਹ ਪ੍ਰਾਈਵੇਟ ਥਰਮਲ ਪਲਾਂਟ ਖਰੀਦ ਰਹੇ ਨੇ ਤੇ ਤੁਸੀਂ ਸਰਕਾਰੀ ਚੀਜ਼ਾਂ ਪ੍ਰਾਈਵੇਟ ਕਰ ਰਹੇ ਹੋ। ਕਿਸਾਨਾਂ ਨੂੰ ਨਹਿਰੀ ਪਾਣੀ ਦਿਨ ਰਾਤ, ਅੱਗੇ ਜਿਹੜੀ ਬਿਜਲੀ ਦੇਖਣ ਨੂੰ ਨਹੀਂ ਸੀ ਕਿਸਾਨਾਂ ਨੂੰ ਮਿਲਦੀ, ਹੁਣ ਉਹ ਕਹਿੰਦੇ ਦਿਨ ਵੇਲੇ ਮੁਹੱਈਆ ਕਰਵਾ ਰਹੇ ਨੇ। ਗਰਗ ਨੇ ਆਖਿਆ ਕਿ ਪੀਐਮ ਮੋਦੀ ਸਾਹਿਬ, ਤੁਸੀਂ ਭਗਵੰਤ ਮਾਨ ਦੀ ਲੋਕਪ੍ਰਿਅਤਾ ਦੇਖੀ ਨਹੀਂ ਹਲੇ, ਕਿ ਤਾਂ ਗੱਲਾਂ ਕਰ ਰਹੇ ਹੋ ਜਾਂ ਸਿਰਫ ਵਿਰੋਧ ਕਰਨਾ ਹੈ? ਤੇ ਹੁਣ ਗੱਲ ਕਰਦੇ ਹਾਂ ਕਿ ਦੂਸਰੇ ਪਾਸੇ ਕਿਸਾਨਾਂ ਨੇ ਵੀ ਜਵਾਬ ਦਿੱਤਾ ਹੈ ਜੀ, ਕਿਉਂਕਿ ਪ੍ਰਧਾਨ ਮੰਤਰੀ ਮੋਦੀ ਦੀ ਰੈਲੀ ਪਹਿਲਾਂ ਤੋਂ ਹੀ ਪਟਿਆਲੇ ਚ ਤੈਅ ਸੀ, ਕਿਉਂਕਿ ਉੱਥੋਂ ਚੋਣ ਲੜ ਰਹੇ ਨੇ ਕੈਪਟਨ ਅਮਰਿੰਦਰ ਸਿੰਘ ਦੇ ਧਰਮ ਪਤਨੀ ਪਰਨੀਤ ਕੌਰ, ਬਾਕੀ ਵੀ ਮਾਲਵਾ ਬੈਲਟ ਦੇ ਉਮੀਦਵਾਰ ਉੱਥੇ ਪਹੁੰਚੇ ਹੋਏ ਸੀ। ਇਸ ਰੈਲੀ ਦੇ ਵਿੱਚ ਕਿਸਾਨ ਜਥੇਬੰਦੀਆਂ ਨੇ ਉਹਨਾਂ ਦੇ ਵਿਰੋਧ ਦੇ ਵਿੱਚ ਪਹਿਲਾਂ ਹੀ ਕਾਲੇ ਝੰਡਿਆਂ ਨਾਲ ਆਖ ਦਿੱਤਾ ਸੀ ਕਿ ਵਿਰੋਧ ਕਰਾਂਗੇ, ਤੇ ਕਿਸਾਨਾਂ ਦੇ ਹੱਕ ਦੇ ਵਿੱਚ ਉਹ ਕਹਿੰਦੇ ਇੱਥੇ ਆਏ, ਬਿਆਨ ਇੱਕ ਵੀ ਨਹੀਂ ਦਿੱਤਾ, ਸਗੋਂ ਜਾਖੜ ਉਲਟ ਬੋਲਿਆ। ਕਿਸਾਨਾਂ ਨੇ ਆਖਿਆ ਕਿ ਪ੍ਰਧਾਨ ਮੰਤਰੀ ਸਾਡੇ ਸਵਾਲਾਂ ਤੋਂ ਭੱਜ ਰਹੇ ਨੇ। ਕਿਸਾਨਾਂ ਨੇ ਪ੍ਰੈਸ ਨੋਟ ਜਾਰੀ ਕਰ ਦਿੱਤਾ ਕਿ ਕਿਸਾਨ ਮਜ਼ਦੂਰ ਮੋਰਚਾ ਅਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਮੋਰਚਾ ਲੱਗਿਆ ਹੋਇਆ ਹੈ। ਕਿਸਾਨ ਆਪਣੀਆਂ ਰਹਿੰਦੀਆਂ ਮੰਗਾਂ ਬਾਰੇ ਸਵਾਲ ਕਰਨ ਲਈ ਸ਼ੰਭੂ, ਖਨੌਰੀ, ਡੱਬਵਾਲੀ ਬਾਰਡਰਾਂ, ਸਰਹੰਦ ਰੋਡ ਅਤੇ ਸੰਗਰੂਰ ਤੋਂ ਪਟਿਆਲਾ ਵੱਲ ਆ ਰਹੇ ਸੀ, ਪਰ ਪੁਲਿਸ ਨੇ ਉਹਨਾਂ ਨੂੰ ਪ੍ਰਧਾਨ ਮੰਤਰੀ ਤੱਕ ਪਹੁੰਚਣ ਨਹੀਂ ਦਿੱਤਾ। ਕਿਸਾਨਾਂ ਨੇ ਪੁਲਿਸ ਤੇ ਵੀ ਗੰਭੀਰ ਇਲਜ਼ਾਮ ਲਗਾਉਂਦਿਆਂ ਕਿਹਾ ਕਿ ਪੁਲਿਸ ਪ੍ਰਸ਼ਾਸਨ ਨੇ ਪਟਿਆਲਾ ਨੂੰ ਜਾਣ ਵਾਲੀਆਂ ਸਾਰੀਆਂ ਸੜਕਾਂ ਵੱਖ-ਵੱਖ ਥਾਵਾਂ ਤੇ ਭਾਰੀ ਪੁਲਿਸ ਫੋਰਸ ਲਾ ਕੇ, ਬੈਰੀਕੇਡਿੰਗ ਕਰਕੇ ਅਤੇ ਮਿੱਟੀ ਦੇ ਟਿੱਪਰ ਭਰ ਕੇ ਖੜੇ ਕੀਤੇ ਹੋਏ ਸੀ ਤਾਂ ਕਿ ਕਿਸਾਨ ਅੱਗੇ ਨਾ ਜਾ ਸਕਣ। ਕਿਸਾਨਾਂ ਨੇ ਆਖਿਆ ਕਿ ਅੱਜ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੇ ਸਵਾਲਾਂ ਤੋਂ ਪ੍ਰਧਾਨ ਮੰਤਰੀ ਮੋਦੀ ਨੇ ਭੱਜ ਕੇ ਇਹ ਸਾਬਤ ਕਰ ਦਿੱਤਾ ਹੈ ਕਿ ਉਹ ਲੋਕਤੰਤਰਿਕ ਕਦਰਾਂ ਕੀਮਤਾਂ ਦੇ ਵਿੱਚ ਕੋਈ ਯਕੀਨ ਨਹੀਂ ਰੱਖਦੇ। ਉਹਨਾਂ ਨੇ ਆਖਿਆ ਕਿ ਪ੍ਰਧਾਨ ਮੰਤਰੀ ਮੋਦੀ ਦੀ ਰੈਲੀ ਦੇ ਵਿੱਚ ਦੂਸਰੇ ਸੂਬਿਆਂ ਤੋਂ ਬੱਸਾਂ ਭਰ ਕੇ ਲਿਆਂਦੀਆਂ ਗਈਆਂ ਨੇ, ਜੋ ਸਿੱਧੇ ਸਿੱਧੇ ਪੰਜਾਬ ਦੇ ਲੋਕਾਂ ਦੇ ਤੇ ਲੋਕਾਂ ਦੀ ਬੇਇੱਜ਼ਤੀ ਦਾ ਇੱਕ ਇਹ ਸ਼ੀਸ਼ਾ ਹੈ। ਕਿਸਾਨਾਂ ਨੇ ਕਿਹਾ ਕਿ ਪ੍ਰਧਾਨ ਮੰਤਰੀ ਨੂੰ ਦੱਸਣਾ ਚਾਹੀਦਾ ਸੀ ਕਿ ਉਹਨਾਂ ਨੇ ਦਿੱਲੀ ਅੰਦੋਲਨ ਦੀਆਂ ਮੰਨੀਆਂ ਹੋਈਆਂ ਮੰਗਾਂ ਲਾਗੂ ਕਿਉਂ ਨਹੀਂ ਕੀਤੀਆਂ। ਸ਼ਾਂਤਮਈ ਤਰੀਕੇ ਨਾਲ ਦਿੱਲੀ ਜਾ ਰਹੇ ਕਿਸਾਨਾਂ ਮਜ਼ਦੂਰਾਂ ਨੂੰ ਸੜਕਾਂ ਤੇ ਕੰਕਰੀਟ ਦੀਆਂ ਦੀਵਾਰਾਂ ਬਣਾ ਕੇ ਕਿਉਂ ਰੋਕਿਆ।
ਸ਼ੁਭਕਰਨ ਨੂੰ ਕਤਲ ਕਿਉਂ ਕਰ ਦਿੱਤਾ ਗਿਆ? ਨਿਰਦੋਸ਼ ਕਿਸਾਨਾਂ ਤੇ ਅੱਥਰੂ ਗੈਸ ਕਿਉਂ ਛੱਡੀ ਗਈ? ਗੋਲੀਆਂ ਕਿਉਂ ਮਾਰੀਆਂ ਗਈਆਂ? ਟਰੈਕਟਰ ਕਿਉਂ ਭੰਨੇ ਗਏ? ਕਿਸਾਨਾਂ ਨੇ ਪ੍ਰਧਾਨ ਮੰਤਰੀ ਨੂੰ ਸਵਾਲ ਕੀਤਾ ਕਿ ਦੋ ਹਜ਼ਾਰ ਚੌਦਾਂ ਦੇ ਵਿੱਚ ਕੀਤੇ ਚੋਣ ਵਾਅਦੇ ਦੇ ਮੁਤਾਬਕ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਹਾਲੇ ਤੱਕ ਲਾਗੂ ਕਿਉਂ ਨਾ ਕੀਤੀ ਗਈ? ਦੋ ਟਰਮਾਂ ਪੂਰੀਆਂ ਕਰ ਲਈਆਂ ਗਈਆਂ। ਉਹਨਾਂ ਦੱਸਿਆ ਕਿ ਪ੍ਰਧਾਨ ਮੰਤਰੀ ਦੀ ਪੰਜਾਬ ਫੇਰੀ ਦੇ ਦੌਰਾਨ ਲਗਾਤਾਰ ਕਿਸਾਨ ਮਜ਼ਦੂਰ ਸਵਾਲ ਕਰਨ ਲਈ ਜੱਥਿਆਂ ਦੇ ਰੂਪ ਵਿੱਚ ਪਹੁੰਚੇ ਸੀ, ਪਰ ਉਹ ਕਹਿੰਦੇ ਕੋਈ ਨਹੀਂ, ਕੱਲ੍ਹ ਨੂੰ ਜਲੰਧਰ ਰੈਲੀ ਦੇ ਵਿੱਚ ਵੀ ਪਹੁੰਚਾਂਗੇ। ਦੱਸਣਾ ਬਣਦਾ ਕਿ ਪ੍ਰਧਾਨ ਮੰਤਰੀ ਮੋਦੀ ਦੀ ਇਸ ਰੈਲੀ ਤੋਂ ਪਹਿਲਾਂ, ਕਿਉਂਕਿ ਉਹਨਾਂ ਨੇ ਪੰਤਾਲੀ ਕੁ ਮਿੰਟ ਇੱਥੇ ਆਪਣਾ ਭਾਸ਼ਣ ਦੇਣਾ ਸੀ ਤੇ ਠਹਿਰਨਾ ਸੀ, ਕੇਂਦਰੀ ਬਲਾਂ ਤੋਂ ਇਲਾਵਾ ਪਝੱਤਰ ਸੌ ਤੋਂ ਵੱਧ ਪੁਲਿਸ ਮੁਲਾਜ਼ਮ ਤਾਇਨਾਤ ਕੀਤੇ ਹੋਏ ਸੀ। ਰੈਲੀ ਦੀਆਂ ਤਿਆਰੀਆਂ ਦੇ ਵਿੱਚ ਇੱਕ ਅਸਥਾਈ ਨਜ਼ਰਬੰਦੀ ਕੇਂਦਰ, ਕਿਸਾਨ ਪ੍ਰਦਰਸ਼ਨਕਾਰੀਆਂ ਨੂੰ ਲਿਜਾਣ ਵਾਸਤੇ ਬੱਸਾਂ ਅਤੇ ਰੇਤ ਨਾਲ ਭਰੇ ਟਰੱਕ ਤਾਂ ਕਿ ਉਹ ਰੈਲੀ ਵਾਲੀ ਥਾਂ ਤੇ ਪਹੁੰਚ ਹੀ ਨਾ ਸਕਣ, ਰਸਤੇ ਬੰਦ ਕੀਤੇ ਹੋਏ ਸੀ। ਅਤੇ ਪੁਲਿਸ ਅਧਿਕਾਰੀਆਂ ਨੇ ਇਹ ਵੀ ਕਿਹਾ ਕਿ ਦੋ ਹਜ਼ਾਰ ਬਾਈ ਦੇ ਵਿੱਚ ਜੋ ਘਟਨਾ ਵਾਪਰੀ ਸੀ, ਜਦੋਂ ਮੋਦੀ ਨੂੰ ਰਸਤਿਓਂ ਮੁੜਨਾ ਪਿਆ ਸੀ, ਅਸੀਂ ਨਹੀਂ ਸੀ ਚਾਹੁੰਦੇ ਕੋਈ ਇਸ ਤਰ੍ਹਾਂ ਦੀ ਦੁਬਾਰਾ ਘਟਨਾ ਵਾਪਰੇ ਜਾਂ ਇਹ ਇਤਿਹਾਸ ਦੁਹਰਾਇਆ ਜਾਵੇ। ਦੂਸਰੇ ਪਾਸੇ ਹੁਣ ਗੱਲ ਕਰਦੇ ਹਾਂ ਵੋਟਾਂ ਦੀ। ਲੋਕਾਂ ਵਾਸਤੇ ਅੱਡੀ ਚੋਟੀ ਦਾ ਜ਼ੋਰ ਲਾ ਰਹੇ ਨੇ ਰਵਨੀਤ ਬਿੱਟੂ ਵੀ, ਰਾਜਾ ਵੜਿੰਗ ਵੀ, ਕਿ ਲੁਧਿਆਣੇ ਤੋਂ ਇੱਕ ਇੱਕ ਵੋਟ ਉਹਨਾਂ ਦੇ ਹੱਕ ਵਿੱਚ ਪੋਲ ਕੀਤੀ ਜਾਵੇ। ਇਹ ਵੀ ਦੇਖਣ ਚਾਹੁੰਦਾ ਹੈ ਕਿ ਸਭ ਤੋਂ ਪਹਿਲਾਂ ਉਮੀਦਵਾਰ ਆਪਣੀ ਵੋਟ ਪਾਉਂਦਾ, ਆਪਣੇ ਪਰਿਵਾਰ ਨੂੰ ਲਿਜਾ ਕੇ ਵੋਟ ਪਵਾਉਂਦਾ। ਪਰ ਲੁਧਿਆਣਾ ਹਲਕੇ ਤੋਂ ਲੜ ਰਹੇ ਇਹ ਉਮੀਦਵਾਰ ਤਰਤਾਲੀ ਚੋਂ ਅੱਠ ਇਸ ਤਰ੍ਹਾਂ ਦੇ ਨੇ ਜਿਹੜੇ ਆਪਣੇ ਆਪ ਨੂੰ ਵੀ ਆਪਣੀ ਵੋਟ ਪਾ ਨਹੀਂ ਸਕਣਗੇ, ਕਿਉਂਕਿ ਇਹਨਾਂ ਦੀਆਂ ਵੋਟਾਂ ਇਸ ਲੋਕ ਸਭਾ ਹਲਕੇ 'ਚ ਹੈ ਨਹੀਂ। ਇਹਨਾਂ ਅੱਠ ਚੋਂ ਦੋ ਉਮੀਦਵਾਰ ਤਾਂ ਵੱਡੀਆਂ ਧਿਰਾਂ ਨਾਲ ਸੰਬੰਧਿਤ ਨੇ, ਰਵਨੀਤ ਬਿੱਟੂ ਭਾਜਪਾ ਨਾਲ ਅਤੇ ਰਾਜਾ ਵੜਿੰਗ ਕਾਂਗਰਸ ਦੇ ਨਾਲ। ਦਰਅਸਲ ਲੁਧਿਆਣਾ ਲੋਕ ਸਭਾ ਤੋਂ ਇਹ ਚੋਣਾਂ ਲੜ ਰਹੇ ਨੇ ਕਾਂਗਰਸ ਦੇ ਉਮੀਦਵਾਰ ਦੇ ਵਜੋਂ ਰਾਜਾ ਵੜਿੰਗ, ਕਿਉਂਕਿ ਰਾਜਾ ਵੜਿੰਗ ਦੀ ਵੋਟ ਸ਼੍ਰੀ ਮੁਕਤਸਰ ਸਾਹਿਬ ਹਲਕੇ 'ਚ ਪੈਂਦੀ ਹੈ, ਜਦੋਂ ਕਿ ਭਾਜਪਾ ਦੇ ਉਮੀਦਵਾਰ ਰਵਨੀਤ ਬਿੱਟੂ ਦੀ ਵੋਟ ਪੈਲ ਹਲਕੇ 'ਚ ਪੈਂਦੀ ਹੈ, ਜਿਹੜਾ ਕਿ ਸੰਸਦੀ ਹਲਕਾ ਫਤਿਹਗੜ੍ਹ ਸਾਹਿਬ ਦੇ ਅਧੀਨ ਆਉਂਦਾ ਹੈ। ਇਸੇ ਕਰਕੇ ਇਹ ਦੋਵੇਂ ਉਮੀਦਵਾਰ ਵੀ ਆਪਣੇ ਆਪ ਨੂੰ ਵੋਟਾਂ ਨਹੀਂ ਪਾ ਸਕਣਗੇ। ਇਸੇ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਟਿਕਟ ਤੇ ਚੋਣ ਲੜ ਰਹੇ ਨੇ ਅੰਮ੍ਰਿਤਪਾਲ ਸਿੰਘ ਛੰਦੜਾ, ਉਹ ਵੀ ਆਪਣੇ ਆਪ ਨੂੰ ਵੋਟ ਨਹੀਂ ਪਾ ਸਕਣਗੇ। ਆਜ਼ਾਦ ਤੌਰ ਤੇ ਚੋਣ ਲੜ ਰਹੇ ਨੇ ਕੰਵਲਜੀਤ ਸਿੰਘ ਬਰਾੜ, ਉਹਨਾਂ ਦੀ ਵੋਟ ਫਰੀਦਕੋਟ ਹਲਕੇ 'ਚ, ਉਹ ਵੀ ਆਪਣੇ ਆਪ ਨੂੰ ਵੋਟ ਨਹੀਂ ਪਾ ਸਕਣਗੇ। ਗਲੋਬਲ ਰਿਪਬਲਿਕਨ ਪਾਰਟੀ ਦੇ ਸ਼ਿਵਮ ਯਾਦਵ ਦੀ ਵੋਟ ਜਲੰਧਰ ਹਲਕੇ 'ਚ ਹੈ। ਆਜ਼ਾਦ ਉਮੀਦਵਾਰ ਗੁਰਮੀਤ ਸਿੰਘ ਖਰੇ ਦੀ ਵੋਟ ਫਤਿਹਗੜ੍ਹ ਸਾਹਿਬ ਹਲਕੇ 'ਚ ਹੈ।
ਸਮਾਜਿਕ ਸੰਘਰਸ਼ ਪਾਰਟੀ ਦੀ ਟਿਕਟ ਤੇ ਚੋਣ ਲੜ ਰਹੀ ਹਰਵਿੰਦਰ ਕੌਰ ਦੀ ਵੋਟ ਮੋਹਾਲੀ 'ਚ ਹੈ। ਬਹੁਜਨ ਦਰਾਵਿੜ ਪਾਰਟੀ ਦੇ ਉਮੀਦਵਾਰ ਪ੍ਰਿਤਪਾਲ ਸਿੰਘ ਦੀ ਵੋਟ ਵੀ ਜਲੰਧਰ ਹਲਕੇ 'ਚ ਹੈ। ਇਹ ਜਿਨ੍ਹਾਂ ਦਾ ਮੈਂ ਜ਼ਿਕਰ ਕੀਤਾ ਹੈ, ਵੱਖ-ਵੱਖ ਪਾਰਟੀਆਂ ਜਾਂ ਆਜ਼ਾਦ ਉਮੀਦਵਾਰ ਦੇ ਅੱਠ ਉਮੀਦਵਾਰ ਨੇ ਜਿਹੜੇ ਆਪਣੇ ਆਪ ਨੂੰ ਲੁਧਿਆਣੇ 'ਚ ਵੋਟ ਨਹੀਂ ਪਾ ਸਕਣਗੇ। ਹੁਣ ਗੱਲ ਕਰਦੇ ਹਾਂ, ਅਕਾਲੀ ਦਲ ਨੂੰ ਵੀ ਵੱਡਾ ਝਟਕਾ ਲੱਗਿਆ ਤੇ ਦੂਸਰੇ ਪਾਸੇ ਕਾਂਗਰਸ ਨੂੰ ਵੀ ਥੋੜਾ ਥੋੜਾ ਬਲ ਮਿਲਿਆ, ਭਾਜਪਾ ਨੂੰ ਤੇ ਆਪ ਨੂੰ। ਤਲਵੰਡੀ ਸਾਬੋ ਤੋਂ ਕਾਂਗਰਸੀ ਆਗੂ ਹਰਮਿੰਦਰ ਸਿੰਘ ਜੱਸੀ ਉਹ ਭਾਜਪਾ 'ਚ ਚਲੇ ਗਏ ਹੈ। ਉਹਨਾਂ ਨੇ ਦਿੱਲੀ ਭਾਜਪਾ ਦੇ ਦਫ਼ਤਰ ਦੇ ਵਿੱਚ ਜਾ ਕੇ ਕਮਲ ਦਾ ਫੁੱਲ ਫੜਿਆ। ਦੱਸਣਾ ਬਣਦਾ ਕਿ ਜੱਸੀ ਡੇਰਾ ਮੁਖੀ ਗੁਰਮੀਤ ਰਾਮ ਰਹੀਮ ਦੇ ਕੁੜਮ ਨੇ। ਦੋ ਹਜ਼ਾਰ ਸਤਾਰਾਂ ਦੇ ਵਿੱਚੋਂ ਮੌੜ ਮੰਡੀ ਤੋਂ ਚੋਣ ਲੜੇ ਸੀ ਪਰ ਜਿੱਤ ਨਹੀਂ ਸੀ ਸਕੇ। ਉਹਦੇ ਤੋਂ ਪਹਿਲਾਂ ਦੋ ਹਜ਼ਾਰ ਬਾਰਾਂ ਦੇ ਵਿੱਚ ਬਠਿੰਡਾ ਸ਼ਹਿਰੀ ਤੋਂ ਚੋਣ ਲੜੀ ਸੀ, ਜਿੱਤ ਨਹੀਂ ਸੀ ਸਕੇ। ਦੋ ਹਜ਼ਾਰ ਸਤਾਰਾਂ ਦੀਆਂ ਵਿਧਾਨ ਸਭਾ ਚੋਣਾਂ ਤੋਂ ਠੀਕ ਪਹਿਲਾਂ ਤੁਹਾਨੂੰ ਸ਼ਾਇਦ ਯਾਦ ਹੋਵੇ, ਮੌੜ ਮੰਡੀ ਇੱਕ ਬੰਬ ਧਮਾਕਾ ਹੋਇਆ ਸੀ, ਉਹਦੇ ਵਿੱਚ ਵੀ ਉਹਨਾਂ ਦਾ ਨਾਮ ਗੂੰਜਦਾ ਹੈ। ਦੋ ਹਜ਼ਾਰ ਬਾਈ ਵਿੱਚ ਕਾਂਗਰਸ ਨੇ ਜੱਸੀ ਨੂੰ ਟਿਕਟ ਨਹੀਂ ਸੀ ਦਿੱਤੀ ਤਾਂ ਉਹਨਾਂ ਨੇ ਤਲਵੰਡੀ ਸਾਬੋ ਤੋਂ ਆਜ਼ਾਦ ਚੋਣ ਲੜੀ ਸੀ ਪਰ ਫਿਰ ਜਿੱਤ ਨਹੀਂ ਸੀ ਸਕੇ। ਦੋ ਹਜ਼ਾਰ ਸੱਤ ਵਿੱਚ ਹਰਮਿੰਦਰ ਜੱਸੀ ਨੇ ਤਲਵੰਡੀ ਸਾਬੋ ਤੋਂ ਜਿੱਤ ਜ਼ਰੂਰ ਦਰਜ ਕੀਤੀ ਸੀ। ਇਸੇ ਤਰ੍ਹਾਂ ਸੰਗਰੂਰ ਹਲਕੇ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਥੋੜਾ ਬਲ ਮਿਲਿਆ। ਸਾਬਕਾ ਮੰਤਰੀ ਨੁਸਰਤ ਅਲੀ ਖਾਨ ਬੱਗਾ, ਜੀ ਹਾਂ ਨੁਸਰਤ ਅਲੀ ਖਾਨ ਬੱਗਾ, ਜਿਹੜੇ ਕਿ ਕਈ ਐਮਸੀ ਅਤੇ ਸੈਂਕੜੇ ਸਮਰਥਕਾਂ ਸਮੇਤ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਏ ਨੇ ਅਤੇ ਉਹਨਾਂ ਨੂੰ ਆਪ ਦੇ ਵਿੱਚ ਸ਼ਾਮਲ ਪੰਜਾਬ ਦੇ ਮੁੱਖ ਮੰਤਰੀ ਨੇ ਕਰਵਾਇਆ। ਇਸ ਦੌਰਾਨ ਮਲੇਰਕੋਟਲਾ ਤੋਂ ਆਪ ਵਿਧਾਇਕ ਵੀ ਮੌਜੂਦ ਰਹੇ। ਇਹਨਾਂ ਤੋਂ ਇਲਾਵਾ ਫਰੀਦਕੋਟ ਦੇ ਵਿੱਚ ਵੀ ਅਕਾਲੀ ਦਲ ਨੂੰ ਵੱਡਾ ਝਟਕਾ ਲੱਗਿਆ ਹੈ। ਸ਼੍ਰੋਮਣੀ ਅਕਾਲੀ ਦਲ ਦੀ ਪੀਏਸੀ ਦੇ ਮੈਂਬਰ ਰਜਿੰਦਰ ਦਾਸ ਰਿੰਕੂ ਉਹ ਵੀ ਆਪਣੇ ਸਾਥੀਆਂ ਸਮੇਤ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਹੈ। ਸ਼੍ਰੋਮਣੀ ਅਕਾਲੀ ਦਲ ਨੇ ਕੁਝ ਦਿਨ ਪਹਿਲਾਂ ਹੀ ਰਜਿੰਦਰ ਦਾਸ ਰਿੰਕੂ ਨੂੰ ਪੀਏਸੀ ਦਾ ਮੈਂਬਰ ਬਣਾਇਆ ਸੀ। ਤੇ ਦੂਸਰੇ ਪਾਸੇ ਲੁਧਿਆਣਾ ਦੇ ਵਿੱਚ ਕਾਂਗਰਸ ਨੂੰ ਇੱਕ ਤੋਂ ਬਾਅਦ ਇੱਕ ਝਟਕੇ ਲੱਗ ਰਹੇ ਨੇ। ਬੀਤੇ ਦਿਨੀ ਲੁਧਿਆਣਾ ਮਹਿਲਾ ਜ਼ਿਲ੍ਹਾ ਪ੍ਰਧਾਨ ਮਨੀਸ਼ਾ ਕਪੂਰ ਅਸਤੀਫਾ ਦੇ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਏ ਸੀ। ਉਹਦੇ ਤੋਂ ਬਾਅਦ ਹੁਣ ਸੁਮਨ ਰਾਣੀ, ਜਨਰਲ ਸੈਕਟਰੀ ਪੰਜਾਬ ਮਹਿਲਾ ਕਾਂਗਰਸ ਪਾਰਟੀ, ਉਹ ਵੀ ਇਹਨਾਂ ਨੇ ਵੀ ਕਾਂਗਰਸ ਪਾਰਟੀ ਦਾ ਪੱਲਾ ਛੱਡ ਕੇ ਇਹਨਾਂ ਨੇ ਕਮਲ ਦਾ ਫੁੱਲ ਫੜ ਲਿਆ, ਭਾਜਪਾ ਦੇ ਵਿੱਚ ਸ਼ਾਮਲ ਹੋ ਗਏ ਆ। ਹੁਣ ਗੱਲ ਕਰਦੇ ਹਾਂ ਹਮਦਰਦ ਸਾਹਿਬ ਦੀ, ਡਾਕਟਰ ਬਰਜਿੰਦਰ ਸਿੰਘ ਹਮਦਰਦ। ਉਹਨਾਂ ਦੀ ਪਿੱਠ ਦੇ ਉੱਤੇ ਲਗਭਗ ਬਹੁਤੀਆਂ ਵਿਰੋਧੀ ਧਿਰਾਂ ਦੇ ਆਗੂ ਵੀ ਆ ਕੇ ਖੜ ਗਏ ਆ। ਤੇ ਦੂਸਰੇ ਪਾਸੇ ਚੋਣ ਕਮਿਸ਼ਨ ਨੇ ਵੀ ਜੰਗੇ ਆਜ਼ਾਦੀ ਮੈਮੋਰੀਅਲ ਮਾਮਲੇ ਦੇ ਵਿੱਚ ਅਜੀਤ ਅਖਬਾਰ ਦੇ ਸੰਪਾਦਕ ਅਤੇ ਮਾਲਕ ਡਾਕਟਰ ਬਰਜਿੰਦਰ ਸਿੰਘ ਹਮਦਰਦ ਦੇ ਖਿਲਾਫ ਜਿਹੜੀ ਐਫ ਆਈ ਆਰ ਦਰਜ ਹੋਈ ਹੈ, ਉਸ ਮਾਮਲੇ 'ਚ ਪੰਜਾਬ ਸਰਕਾਰ ਤੋਂ ਰਿਪੋਰਟ ਮੰਗੀ ਹੈ। ਚੋਣ ਕਮਿਸ਼ਨ ਨੇ ਮੁੱਖ ਸਕੱਤਰ ਨੂੰ ਨਿਰਦੇਸ਼ ਦਿੱਤੇ ਨੇ ਕਿ ਇਸ ਮਾਮਲੇ ਨਾਲ ਜੁੜੇ ਹੁਣ ਤੱਕ ਦੇ ਸਾਰੇ ਤੱਥ ਉਹਨਾਂ ਦੇ ਹਵਾਲੇ ਕੀਤੇ ਜਾਣ। ਪੰਜਾਬ ਚੋਣ ਅਧਿਕਾਰੀ ਨੇ ਕਿਹਾ ਕਿ ਸਾਨੂੰ ਸ਼ਾਮ ਤੱਕ ਇਹ ਰਿਪੋਰਟ ਅੱਜ ਮਿਲ ਜਾਣੀ ਚਾਹੀਦੀ ਹੈ ਤਾਂ ਕਿ ਅਸੀਂ ਭਾਰਤੀ ਚੋਣ ਕਮਿਸ਼ਨ ਨੂੰ ਇਹ ਰਿਪੋਰਟ ਭੇਜ ਸਕੀਏ।
ਪੰਜਾਬ ਵਿਜੀਲੈਂਸ ਬਿਊਰੋ ਨੇ ਡਾਕਟਰ ਹਮਦਰਦ ਸਮੇਤ ਛੱਬੀ ਮੁਲਜ਼ਮਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਸੀ। ਇਹਦੇ ਵਿੱਚ ਆਈਏਐਸ ਵਿਨੇ ਬਬਲਾਨੀ ਵੀ ਸ਼ਾਮਲ ਨੇ। ਇਲਜ਼ਾਮ ਇਹ ਨੇ ਕਿ ਜੰਗੇ ਆਜ਼ਾਦੀ ਤੇ ਤਿੰਨ ਸੌ ਪੰਦਰਾਂ ਕਰੋੜ ਰੁਪਏ ਖਰਚਣ ਵਾਸਤੇ ਅਲਾਟ ਕੀਤੇ ਗਏ ਸੀ ਤੇ ਇਹ ਫੰਡਾਂ ਦੀ ਗਲਤ ਵਰਤੋਂ ਕੀਤੀ ਗਈ ਹੈ, ਭਾਵ ਦੁਰਵਰਤੋਂ ਹੋਈ ਹੈ। ਵਿਜੀਲੈਂਸ ਬਿਊਰੋ ਨੇ ਹੁਣ ਤੱਕ ਇਸ ਮਾਮਲੇ ਦੇ ਵਿੱਚ ਪੰਦਰਾਂ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ ਸੀ ਤੇ ਇਸ ਮਾਮਲੇ 'ਚ ਲੁਧਿਆਣਾ ਦੇ ਬਿਲਡਰ ਦੀਪਕ ਸਿੰਗਲਾ ਤੇ ਚੌਦਾਂ ਅਧਿਕਾਰੀਆਂ ਦੇ ਨਾਲ ਪੀ ਡਬਲਿਊ ਡੀ ਦੇ ਅਧਿਕਾਰੀ ਵੀ ਸ਼ਾਮਲ ਨੇ। ਦੱਸਣਾ ਬਣਦਾ ਕਿ ਪਿਛਲੇ ਸਾਲ ਸਭ ਤੋਂ ਪਹਿਲਾਂ ਮੁੱਖ ਮੰਤਰੀ ਮਾਨ ਨੇ ਇਹਦੀ ਜਾਂਚ ਦੇ ਨਿਰਦੇਸ਼ ਦਿੱਤੇ ਸੀ। ਵਿਜੀਲੈਂਸ ਨੇ ਪੁੱਛਗਿੱਛ ਦੇ ਲਈ ਡਾਕਟਰ ਬਰਜਿੰਦਰ ਸਿੰਘ ਹਮਦਰਦ ਨੂੰ ਕਈ ਵਾਰੀ ਸੱਦਿਆ, ਪਰ ਉਹ ਪੇਸ਼ ਨਾ ਹੋਏ। ਹਾਈ ਕੋਰਟ ਨੇ ਉਹਨਾਂ ਨੂੰ ਰਾਹਤ ਦੇ ਦਿੱਤੀ ਸੀ ਤੇ ਇਹਦੇ ਤੋਂ ਬਾਅਦ ਵਿਰੋਧੀ ਧਿਰ ਕਾਂਗਰਸ, ਅਕਾਲੀ ਦਲ ਅਤੇ ਭਾਜਪਾ ਡਾਕਟਰ ਬਰਜਿੰਦਰ ਸਿੰਘ ਹਮਦਰਦ ਦੀ ਹਮਾਇਤ ਤੇ ਆਈ ਹੈ। ਹੁਣ ਵੀ ਜਦੋਂ ਡਾਕਟਰ ਬਰਜਿੰਦਰ ਸਿੰਘ ਦੇ ਖਿਲਾਫ ਮੁਕੱਦਮਾ ਦਰਜ ਹੋਇਆ ਤਾਂ ਵੀ ਵਿਰੋਧੀ ਧਿਰਾਂ ਨੇ ਡਾਕਟਰ ਬਰਜਿੰਦਰ ਸਿੰਘ ਦੇ ਹੱਕ 'ਚ ਆਵਾਜ਼ ਬੁਲੰਦ ਕੀਤੀ ਹੈ। ਅਕਾਲੀ ਦਲ ਦੇ ਆਗੂ ਬਿਕਰਮ ਸਿੰਘ ਮਜੀਠੀਆ ਨੇ ਕਿਹਾ ਕਿ ਬਦਲਾਅ ਵਾਲੀ ਸਰਕਾਰ ਕਮਜ਼ੋਰ ਦਿਲ, ਸ਼ਰਾਬੀ ਅਤੇ ਨਿਕੰਮਾ ਲੀਡਰ ਭਗਵੰਤ ਮਾਨ ਅਜੀਤ ਅਖਬਾਰ ਦੇ ਮੁੱਖ ਸੰਪਾਦਕ ਡਾਕਟਰ ਬਰਜਿੰਦਰ ਸਿੰਘ ਹਮਦਰਦ ਖਿਲਾਫ ਕੇਸ ਦਰਜ ਕਰਕੇ ਆਪਣੀ ਬੁਖਲਾਹਟ ਵਿੱਚ ਆਇਆ ਹੈ। ਡਾਕਟਰ ਹਮਦਰਦ ਨੇ ਮਜੀਠੀਆ ਕਹਿੰਦੇ ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਲਈ ਆਵਾਜ਼ ਬੁਲੰਦ ਕੀਤੀ ਹੈ ਤੇ ਹਮੇਸ਼ਾ ਸੱਚੀਆਂ ਖਬਰਾਂ ਛਾਪੀਆਂ ਨੇ। ਪ੍ਰਕਾਸ਼ ਸਿੰਘ ਬਾਦਲ, ਕੈਪਟਨ ਅਮਰਿੰਦਰ ਸਿੰਘ ਤੇ ਚਰਨਜੀਤ ਸਿੰਘ ਚੰਨੀ, ਇਹਨਾਂ ਨੇ ਵੀ ਬੀਤੇ ਸਮੇਂ ਦੇ ਵਿੱਚ ਵੀ ਡਾਕਟਰ ਬਰਜਿੰਦਰ ਸਿੰਘ ਹਮਦਰਦ ਦੇ ਹੱਕ ਦੇ ਵਿੱਚ ਹੀ ਆਵਾਜ਼ ਬੁਲੰਦ ਕੀਤੀ ਸੀ ਤੇ ਕੱਲ੍ਹ ਚੰਨੀ ਨੇ ਫੇਰ ਕਿਹਾ ਕਿ ਮੈਂ ਗਵਾਹ ਹਾਂ, ਇਹਦੇ ਵਿੱਚ ਕੋਈ ਘਪਲਾ ਨਹੀਂ ਹੋਇਆ। ਹਾਲਾਂਕਿ ਹੈ ਜਾਂਚ ਦਾ ਵਿਸ਼ਾ, ਪਰ ਚੰਨੀ ਕਹਿੰਦੇ ਮੈਂ ਗਵਾਹ ਹਾਂ, ਇਹਦੇ 'ਚ ਕੋਈ ਘਪਲਾ ਨਹੀਂ। ਤੇ ਹੁਣ ਇਹ ਸਾਰੇ ਆਗੂ ਕਹਿੰਦੇ ਨੇ ਕਿ ਅਸਲ ਦੇ ਵਿੱਚ ਇਹ ਪ੍ਰੈਸ ਤੇ ਹਮਲਾ, ਇਹ ਡਰਾਉਣ ਤੇ ਧਮਕਾਉਣ ਦੇ ਯਤਨ ਨੇ। ਦੂਸਰੇ ਪਾਸੇ ਭਾਜਪਾ ਦੇ ਸੂਬਾ ਪ੍ਰਧਾਨ ਸੁਨੀਲ ਜਾਖੜ ਨੇ ਵੀ ਡਾਕਟਰ ਹਮਦਰਦ ਦੇ ਹੱਕ ਵਿੱਚ ਮੁੱਖ ਮੰਤਰੀ ਮਾਨ ਨੂੰ ਚੇਤਾਵਨੀ ਦਿੱਤੀ ਹੈ ਕਿ ਮੁੱਖ ਮੰਤਰੀ ਮਾਨ ਸ਼ਾਇਦ ਇਹ ਭੁੱਲ ਰਿਹਾ ਹੈ ਕਿ ਰੋਜ਼ਾਨਾ ਅਜੀਤ ਸਮੂਹ ਦੇ ਮੁੱਖ ਸੰਪਾਦਕ ਡਾਕਟਰ ਹਮਦਰਦ ਅੱਤਵਾਦ ਦੇ ਕਾਲੇ ਦਿਨਾਂ ਦੇ ਦੌਰਾਨ ਵੀ ਨਹੀਂ ਸੀ ਝੁਕੇ, ਉਹ ਤੁਹਾਡੇ ਅੱਗੇ ਕਿਵੇਂ ਝੁਕ ਜਾਣਗੇ। ਇਹ ਕਹਿੰਦੇ ਭਗਵੰਤ ਮਾਨ ਨੂੰ ਸਮਝ ਲੈਣਾ ਚਾਹੀਦਾ ਕਿ ਡਾਕਟਰ ਬਰਜਿੰਦਰ ਸਿੰਘ ਹਮਦਰਦ ਉਹਨਾਂ ਆਗੂਆਂ ਵਰਗੇ ਨਹੀਂ ਜਾਂ ਕਾਂਗਰਸੀ ਆਗੂਆਂ ਵਰਗੇ ਨਹੀਂ ਜਿਨ੍ਹਾਂ ਨੂੰ ਤੁਸੀਂ ਦਬਕੇ ਮਾਰੋਗੇ ਤੇ ਉਹ ਡਰ ਜਾਣਗੇ। ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਪ੍ਰੈਸ ਦੀ ਆਜ਼ਾਦੀ ਨੂੰ ਦਬਾਉਣ ਵਾਲੇ ਇਸ ਕਲਮ ਦੀ ਕਦਮ ਦੀ ਮੈਂ ਨਿੰਦਿਆ ਕਰਦਾ ਹਾਂ। ਤੇ ਹੁਣ ਗੱਲ ਕਰਦੇ ਹਾਂ ਕਿ ਵਿਜੀਲੈਂਸ ਦੇ ਵੱਲੋਂ ਆਪਣੀ ਅਗਲੀ ਕਾਰਵਾਈ ਵੀ ਪਾ ਦਿੱਤੀ ਗਈ ਹੈ। ਉਸ ਕਾਰਵਾਈ ਦੇ ਵਿੱਚ ਕੀ ਕੀਤਾ ਗਿਆ ਹੈ? ਹਾਲਾਂਕਿ ਇੱਕ ਪਾਸੇ ਚੋਣ ਕਮਿਸ਼ਨ ਨੇ ਆਖਿਆ ਕਿ ਸਾਨੂੰ ਇਹਦੀ ਜਾਣਕਾਰੀ ਦਿੱਤੀ ਜਾਵੇ ਕਿ ਇਹਦੇ ਵਿੱਚ ਕੀ ਕੁਛ ਹੈ, ਤੇ ਵੀਰਵਾਰ ਸ਼ਾਮ ਤੱਕ ਇਹ ਜਾਣਕਾਰੀ ਮੰਗੀ ਹੈ। ਪਰ ਦੂਸਰੇ ਪਾਸੇ ਪੰਜਾਬ ਵਿਜੀਲੈਂਸ ਬਿਊਰੋ ਨੇ ਡਾਕਟਰ ਬਰਜਿੰਦਰ ਸਿੰਘ ਹਮਦਰਦ ਨੂੰ ਸੱਤ ਦਿਨ ਦਾ ਨੋਟਿਸ ਭੇਜ ਕੇ ਇਕੱਤੀ ਮਈ ਨੂੰ ਜਲੰਧਰ ਵਿਜੀਲੈਂਸ ਦੇ ਦਫ਼ਤਰ ਦੇ ਵਿੱਚ ਪੁੱਛਗਿੱਛ ਲਈ ਪੇਸ਼ ਹੋਣ ਵਾਸਤੇ ਆਖਿਆ ਹੈ। ਇਹ ਨੋਟਿਸ ਡੀਐਸਪੀ ਵਿਜੀਲੈਂਸ ਜਲੰਧਰ ਵੱਲੋਂ ਜੰਗੇ ਆਜ਼ਾਦੀ ਦੀ ਉਸਾਰੀ ਦੇ ਕਥਿਤ ਜਿਹੜੇ ਘਪਲੇ ਦੀ ਜਾਂਚ ਚੱਲ ਰਹੀ ਹੈ ਉਹਦੇ ਬਾਬਤ ਜਿਹੜੀ ਐਫ ਆਈ ਆਰ ਦਰਜ ਕੀਤੀ ਗਈ ਹੈ, ਹਾਈ ਕੋਰਟ ਵੱਲੋਂ ਦਿੱਤੀ ਡਾਇਰੈਕਸ਼ਨ ਦਾ ਹਵਾਲਾ ਦੇ ਕੇ ਭੇਜਿਆ ਕਿ ਤੁਹਾਨੂੰ ਜਾਂਚ ਵਿੱਚ ਸ਼ਾਮਲ ਹੋਣਾ ਪਵੇਗਾ। ਇਸੇ ਕੇਸ ਦੇ ਨਾਲ ਸੰਬੰਧਿਤ ਇਹ ਵੀ ਜਾਣਕਾਰੀ ਮਿਲ ਰਹੀ ਹੈ ਕਿ ਇੱਕ ਹੋਰ ਮੁਲਜ਼ਮ ਪਰਮਜੀਤ ਸਿੰਘ, ਜਿਹੜੇ ਕਿ ਕਾਰਜਕਾਰੀ ਇੰਜੀਨੀਅਰ ਪਰ ਹੁਣ ਰਿਟਾਇਰ ਹੋ ਗਏ ਹੈ, ਪੀ ਡਬਲਿਊ ਡੀ ਦੇ ਵਿੱਚ ਸੀ, ਸ਼ਾਖਾ ਟੂ ਜਲੰਧਰ 'ਚ, ਜਿਹੜੇ ਕਿ ਭਾਈ ਬੰਨੋ ਜੀ ਨਗਰ ਜਲੰਧਰ ਦੇ ਰਹਿਣ ਵਾਲੇ ਨੇ, ਉਹਨਾਂ ਨੇ ਵਿਜੀਲੈਂਸ ਬਿਊਰੋ ਦੇ ਦਫ਼ਤਰ ਦੇ ਵਿੱਚ ਆਤਮ ਸਮਰਪਣ ਕਰ ਦਿੱਤਾ ਹੈ ਅਤੇ ਉਹਨਾਂ ਨੂੰ ਅੱਜ ਅਦਾਲਤ ਵਿੱਚ ਪੇਸ਼ ਕੀਤਾ ਜਾਏਗਾ ਅਤੇ ਉਹਨਾਂ ਦਾ ਰਿਮਾਂਡ ਹਾਸਲ ਕਰਕੇ ਉਹਨਾਂ ਕੋਲੋਂ ਹੋਰ ਪੁੱਛਗਿੱਛ ਕੀਤੀ ਜਾ ਸਕਦੀ ਹੈ। ਤੇ ਹੁਣ ਗੱਲ ਕਰਦੇ ਹਾਂ, ਇੱਕ ਖਬਰ ਦੀ ਅਪਡੇਟ ਮਿਲੀ ਹੈ। ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਜਦੋਂ ਵੀ ਕੋਈ ਅਪਡੇਟ ਆਵੇ ਮੈਂ ਤੁਹਾਡੇ ਨਾਲ ਉਹ ਸਾਂਝੀ ਕਰਾਂ। ਤੁਹਾਨੂੰ ਉਹ ਖਬਰ ਯਾਦ ਆ ਜਾਣੀ ਹੈ ਕਿ ਪਟਿਆਲਾ ਦੇ ਵਿੱਚ ਦਸ ਵਰਿਆਂ ਦੀ ਇੱਕ ਬਾਲੜੀ, ਜਿਸ ਦਾ ਨਾਮ ਸੀ ਮਾਨਵੀ, ਆਪਣੇ ਜਨਮ ਦਿਨ ਦੇ ਕੇਕ ਖਾਣ ਦੇ ਨਾਲ ਉਹਦੀ ਮੌਤ ਹੋ ਗਈ ਸੀ ਤੇ ਇਸ ਮਾਮਲੇ 'ਚ ਹੁਣ ਨਵਾਂ ਮੋੜ ਹੈ। ਪੁਲਿਸ ਵੱਲੋਂ ਲੈਬ ਦੇ ਵਿੱਚ ਭੇਜੇ ਗਏ ਕੇਕ ਦੇ ਸੈਂਪਲਾਂ ਦੀ ਫਾਈਨਲ ਰਿਪੋਰਟ ਆ ਗਈ ਹੈ। ਰਿਪੋਰਟ ਦੇ ਮੁਤਾਬਕ ਕੇਕ ਦੇ ਵਿੱਚ ਕੋਈ ਵੀ ਜ਼ਹਿਰੀਲਾ ਪਦਾਰਥ ਨਹੀਂ ਪਾਇਆ ਗਿਆ। ਦਰਅਸਲ ਚੌਵੀ ਮਾਰਚ ਵੀਹ ਸੌ ਚੌਵੀ ਨੂੰ ਪਟਿਆਲਾ 'ਚ ਬੱਚੀ ਮਾਨਵੀ ਦਾ ਜਨਮ ਦਿਨ ਸੀ। ਪਰਿਵਾਰ ਦੇ ਵੱਲੋਂ ਆਨਲਾਈਨ ਕੇਕ ਮੰਗਵਾ ਲਿਆ ਗਿਆ ਸੀ। ਉਹਨੂੰ ਖਾਣ ਤੋਂ ਬਾਅਦ ਪੂਰੇ ਪਰਿਵਾਰ ਦੀ ਸਿਹਤ ਵਿਗੜ ਗਈ ਸੀ। ਬਾਕੀ ਪਰਿਵਾਰ ਬਚ ਗਿਆ ਸੀ, ਪਰ ਦਸ ਸਾਲਾ ਮਾਨਵੀ ਦੀ ਮੌਤ ਹੋ ਗਈ ਸੀ। ਇਹਦੇ ਤੋਂ ਬਾਅਦ ਪਰਿਵਾਰ ਲਗਾਤਾਰ ਇਨਸਾਫ ਦੀ ਮੰਗ ਵੀ ਕਰਦਾ ਆ ਰਿਹਾ ਹੈ। ਪਹਿਲਾਂ ਪੁਲਿਸ ਨੇ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਮੁਕੱਦਮਾ ਦਰਜ ਕੀਤਾ ਸੀ। ਕੇਕ ਬਣਾਉਣ ਵਾਲੇ ਦੋ ਮੁਲਜ਼ਮਾਂ ਨੂੰ ਕਾਬੂ ਕਰ ਲਿਆ ਸੀ। ਬੇਕਰੀ ਦੇ ਮਾਲਕ ਤੇ ਮੁਕੱਦਮਾ ਦਰਜ ਕਰ ਲਿਆ ਸੀ। ਪਰ ਲਗਭਗ ਦੋ ਮਹੀਨਿਆਂ ਤੋਂ ਬਾਅਦ ਇਸ ਮਾਮਲੇ ਵਿੱਚ ਖਰੜ ਤੋਂ ਵਿਸਰਾ ਰਿਪੋਰਟ ਸਾਹਮਣੇ ਆਈ ਹੈ, ਜਿਸ ਦੇ ਵਿੱਚ ਇਹ ਗੱਲ ਸਾਫ਼ ਹੋ ਗਈ ਹੈ ਕਿ ਕੇਕ ਦੇ ਵਿੱਚ ਕੁਝ ਵੀ ਜ਼ਹਿਰੀਲਾ ਪਦਾਰਥ ਨਹੀਂ ਸੀ। ਪਰ ਦੂਸਰੇ ਪਾਸੇ ਪੀੜਤ ਪਰਿਵਾਰ ਦਾ ਕਹਿਣਾ ਹੈ ਕਿ ਸਾਡਾ ਤਾਂ ਸਾਰਾ ਕੁਝ ਬਰਬਾਦ ਹੋ ਗਿਆ, ਸਾਡੀ ਤਾਂ ਬੱਚੀ ਦੀ ਜਾਨ ਤੱਕ ਚਲੀ ਗਈ। ਹੁਣ ਗੱਲ ਕਰਦੇ ਹਾਂ ਸਰੀ ਦੀ। ਸਰੀ ਦੀ ਪੁਲਿਸ ਹੋਵੇ ਜਾਂ ਆਰਸੀਐਮਪੀ, ਬੜਾ ਵੱਡਾ ਮੁੱਦਾ ਬਣਿਆ ਹੋਇਆ ਹੈ। ਬੀਸੀ ਸੁਪਰੀਮ ਕੋਰਟ ਦੇ ਵੱਲੋਂ ਤਾਜ਼ਾ ਫੈਸਲਾ ਆ ਗਿਆ ਜੀ। ਇਸ ਫੈਸਲੇ ਦੇ ਵਿੱਚ ਸਰੀ ਸਿਟੀ ਕੌਂਸਲ ਦੇ ਵਿੱਚੋਂ ਜਨਤਕ ਸੁਰੱਖਿਆ ਮੰਤਰੀ ਫਾਰਨਵਰਥ ਦੇ ਆਰਸੀਐਮਪੀ ਦੀ ਥਾਂ ਸਰੀ ਪੁਲਿਸ ਦੇ ਬਾਰੇ ਹੁਕਮਾਂ ਦੇ ਵਿਰੁੱਧ ਦਾਇਰ ਕੀਤੀ ਗਈ ਰਿਵਿਊ ਪਟੀਸ਼ਨ ਰੱਦ ਕਰ ਦਿੱਤੀ ਗਈ ਹੈ।
Public safety minister Mike Farnworth ਨੇ ਇਹਦੇ ਲਈ ਇੱਕ ਪ੍ਰੈਸ ਕਾਨਫਰੰਸ ਦੌਰਾਨ ਆਖਿਆ ਕਿ ਮੈਂ ਇਸ ਫੈਸਲੇ ਦੀ ਸ਼ਲਾਘਾ ਕਰਦਾ ਹਾਂ ਕਿ ਸੁਪਰੀਮ ਕੋਰਟ ਦੇ ਜਸਟਿਸ ਲੂ ਨੇ ਸਰੀ ਪੁਲਿਸ ਸੇਵਾ ਨੂੰ ਜਾਰੀ ਰੱਖਣ ਦੇ ਹੱਕ ਵਿੱਚ ਫੈਸਲਾ ਸੁਣਾ ਦਿੱਤਾ ਹੈ। ਸਰੀ ਅਤੇ ਪੂਰੇ ਸੂਬੇ ਦੇ ਵਿੱਚ ਲੋਕਾਂ ਦੀ ਸੁਰੱਖਿਆ, ਉਹ ਕਹਿੰਦੇ, ਹਮੇਸ਼ਾ ਮੇਰੀ ਮੁੱਖ ਤਰਜੀਹ ਹੈ। ਉਹਨਾਂ ਇਹ ਵੀ ਆਖਿਆ ਕਿ ਸਰੀ ਦੇ ਲੋਕ ਵੀ ਚਾਹੁੰਦੇ ਆ ਕਿ ਵਿਵਾਦ ਦਾ ਨਿਪਟਾਰਾ ਹੋਵੇ। ਉਹ ਕਹਿੰਦੇ, ਮੈਨੂੰ ਉਮੀਦ ਹੈ ਕਿ ਇਹ ਫੈਸਲਾ ਸਾਨੂੰ ਪ੍ਰੇਰਿਤ ਕਰਦਾ ਹੈ ਕਿ ਅਸੀਂ ਇਕੱਠੇ ਹੋ ਕੇ ਸਰੀ ਪੁਲਿਸ ਸੇਵਾ ਦੇ ਵਿੱਚ ਤਬਦੀਲੀ ਨੂੰ ਪੂਰਾ ਕਰ ਦਈਏ। ਪੁਲਿਸ ਅਧਿਕਾਰੀ ਦੀ ਕਹਿੰਦੇ ਵਰਦੀ ਭਾਵੇਂ ਕੋਈ ਵੀ ਹੋਣ, ਲੋਕਾਂ ਨੂੰ ਤਾਂ ਸੁਰੱਖਿਅਤ ਰਹਿਣ ਲਈ ਜੀਵਨ ਸਮਰਪਿਤ ਕਰਦੇ ਆਓ। ਮੈਂ ਜਾਣਦਾ ਕਿ ਅੱਜ ਦਾ ਹੁਕਮ ਕਹਿੰਦੇ ਉਹਨਾਂ ਦੇ ਪਰਿਵਾਰਾਂ ਨੂੰ ਨਿਸ਼ਚਿਤਤਾ ਪ੍ਰਦਾਨ ਕਰਦਾ ਹੈ। ਸਰੀ ਆਰਸੀਐਮਪੀ ਦੇ ਜਿਹੜੇ ਅਫਸਰ ਨੇ, ਮੈਂ ਇਹ ਵੀ ਜਾਣਦਾ ਕਿ ਉਹ ਯਕੀਨੀ ਬਣਾਉਣ ਲਈ ਕੰਮ ਪਹਿਲਾਂ ਵੀ ਕਰ ਰਹੇ ਸੀ ਕਿ ਤੁਹਾਡੀਆਂ ਤਰਜੀਹੀ ਜਿਹੜੀਆਂ ਪਲੇਸਮੈਂਟਾਂ ਨੇ ਉਹਨਾਂ ਨੂੰ ਵਿਚਾਰਿਆ ਜਾਵੇ ਅਤੇ ਮੇਰਾ ਵਿਭਾਗ ਕਹਿੰਦੇ ਆਰਸੀਐਮਪੀ ਦੇ ਨਾਲ ਮਿਲ ਕੇ ਕੰਮ ਕਰ ਰਿਹਾ ਹੈ ਕਿਉਂਕਿ ਤਬਦੀਲੀ ਜਾਰੀ ਹੈ। ਪਰ ਇਸ ਫੈਸਲੇ ਤੇ ਸਰੀ ਦੀ ਮੇਅਰ ਬ੍ਰੈਂਡਾ ਲੌਕ ਦੀ ਹਲੇ ਕੋਈ ਪ੍ਰਤੀਕਿਰਿਆ ਸਾਹਮਣੇ ਨਹੀਂ ਆਈ, ਉਹਦੀ ਉਡੀਕ ਕੀਤੀ ਜਾ ਰਹੀ ਹੈ ਕਿਉਂਕਿ ਉਹਨਾਂ ਨੇ ਇਸ ਮੁੱਦੇ ਤੇ ਸਰੀ ਦੇ ਲੋਕਾਂ ਤੋਂ ਵੋਟਾਂ ਮੰਗੀਆਂ ਸਨ ਤੇ ਜਿੱਤ ਦਰਜ ਕੀਤੀ ਸੀ ਕਿ ਜੇ ਮੈਂ ਜਿੱਤੀ ਤਾਂ ਸਰੀ ਦੇ ਵਿੱਚ ਸਰੀ ਪੁਲਿਸ ਨਹੀਂ ਆਉਣ ਦੇਵਾਂਗੀ, ਸਰੀ ਵਿੱਚ ਆਰਸੀਐਮਪੀ ਹੀ ਕੰਮ ਕਰਦੀ ਰਹੇਗੀ। ਹੁਣ ਵੇਖਦੇ ਹਾਂ ਕਿ ਉਹਨਾਂ ਦੀ ਇਹਦੇ ਉੱਤੇ ਪ੍ਰਤੀਕਿਰਿਆ ਕੀ ਆਉਂਦੀ ਹੈ। ਦੋਸਤੋ, ਇਹ ਸੀ ਕੁੱਲ ਮਿਲਾ ਕੇ ਆਪਣਾ ਅੱਜ ਦਾ ਪ੍ਰੋਗਰਾਮ। ਉਮੀਦ ਕਰ ਰਿਹਾ ਤੁਹਾਨੂੰ ਚੰਗਾ ਲੱਗਿਆ ਹੋਵੇਗਾ। ਜੇਕਰ ਪ੍ਰੋਗਰਾਮ ਚੰਗਾ ਲੱਗਿਆ ਤਾਂ ਕਿਰਪਾ ਕਰਕੇ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਸਮਾਂ ਸਮਾਪਤ ਹੈ, ਜਾਣ ਤੋਂ ਪਹਿਲਾਂ ਕਹਾਂਗਾ, ਜ਼ਿੰਦਗੀ ਜਿੰਦਾ ਦਿਲੀ ਦਾ ਨਾਮ ਹੈ। ਦਵਿੰਦਰ ਸਿੰਘ ਬੈਨੀਪਾਲ ਨੂੰ ਆਗਿਆ ਦਿਓ। ਸਤਿ ਸ਼੍ਰੀ ਅਕਾਲ ਤੇ ਰੱਬ ਰਾਖਾ।